ਮੈਂ ਇਹ ਬੱਚੇ ਜਿਹੜੇ ਕੰਨਿਆਂ ਤੇ ਮੈਂ ਵਿਆਹ ਦੇਣੂੰਗੀ ਮਾੜੀ ਮੋਟੀ, ਤੇ ਮੈਂ ਜਿਹੜਾ ਮੇਰੇ ਘਰ ਬੂਗਾ ਬੱਚੇ ਨੇ ਉਹ ਰੁਲਦੇ ਫਿਰਦੇ। ਮੈਂ ਆਪ ਬੜੀ ਮਜਬੂਰ ਹੈਗੀ, ਰਾਤ ਦੀ ਵੀ ਦਿਨੇ ਵੀ, ਤੇ ਮੈਨੂੰ ਇਹ ਵੀ ਕਿਤੇ ਆਸਰਾ ਦਵੋ ਮਾਲਕੋ।
ਝੁੱਗੀ ਝੌਂਪੜੀ ਵਿੱਚ ਇਹ ਪਰਿਵਾਰ ਰਹਿ ਰਿਹਾ ਪਿਛਲੇ ਕਈ ਸਾਲਾਂ ਤੋਂ। ਤੁਸੀਂ ਦੇਖ ਸਕਦੇ ਹੋ ਦਾਦਾ ਜੀ ਦੀ ਫੋਟੋ ਵੀ ਜਿਹੜੀ ਉੱਥੇ ਪਈ ਆ, ਤੇ ਸਰਦਾਰ ਨਿਰਮਲ ਨਰਮਾ ਗਿੱਲ ਜੀ ਜਿਹੜੇ ਕਿ ਸਰਦਾਰ ਜੀ ਨੇ, ਇਹ ਘਰ ਦੇ ਹਾਲਾਤ ਨੇ, ਝੁੱਗੀ ਝੌਂਪੜੀ ਵਿੱਚ ਰਹਿ ਰਹੇ ਨੇ। ਜਦੋਂ ਕਿਤੇ ਮੀਂਹ ਪੈਂਦਾ, ਬਰਸਾਤ ਪੈਂਦੀ ਆ, ਤੇ ਇਸ ਪਰਿਵਾਰ ਦਾ ਸਾਰਾ ਜਿਹੜਾ ਸਮਾਨ ਭਿੱਜ ਜਾਂਦਾ ਆ। 28 ਅਪ੍ਰੈਲ ਨੂੰ, ਪਰ ਘਰ ਵਿੱਚ ਕੋਈ ਵਿਆਹ ਵਾਲਾ ਮਾਹੌਲ ਨਹੀਂ, ਕੋਈ ਤਿਆਰੀ ਨਹੀਂ ਕੀਤੀ ਗਈ ਕਿਸੇ ਕਿਸਮ ਦੀ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਪਰ ਦਿਨ ਥੋੜੇ ਰਹਿ ਗਏ ਨੇ ਵਿਆਹ ਵਿੱਚ, ਪਰ ਪਰਿਵਾਰ ਕੋ ਇੰਨਾ ਗੁਜ਼ਾਰਾ ਨਹੀਂ ਹੈਗਾ ਵੀ ਆਪਣੀ ਧੀ ਦਾ ਆਨੰਦ ਕਾਰਜ ਵਾਸਤੇ ਕੋਈ ਰਸਮ ਅਦਾ ਕਰ ਲਈਏ। ਹਜੇ ਤੇ ਤੁਹਾਡੇ ਘਰੇ ਆਇਆ ਵੀ ਕੋਈ ਨਹੀਂ ਹੈ, ਨਾ ਹੀ ਵਿਆਹ ਵਾਲਾ ਮਾਹੌਲ ਲੱਗਣ ਦਾ ਘਰ ਵਿੱਚ। ਕੀ ਲੱਗਦਾ ਵੀ ਤਿਆਰੀ ਹੋ ਜੂਗੀ ਵਿਆਹ ਦੇ ਅੰਦਰ?
ਵੀਰ ਜੀ, ਅਸੀਂ ਇਹੋ ਮਤਲਬ ਤੁਹਾਡੇ ਗਾੜੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੋ ਕਰਨਾ ਤੁਸੀਂ ਕਰਨਾ, ਸਾਰੇ ਮੇਰੇ ਭੈਣਾਂ ਭਰਾਵਾਂ ਨੇ, ਮੇਰੇ ਤੋਂ ਤਾਂ ਕੁਝ ਹੋਣਾ ਨਹੀਂ ਆ। ਮੈਂ ਤਾਂ ਆਪ ਬਿਮਾਰ ਪਈ ਹਾਂ। ਉਹ ਦਾਦੀ ਵਿਚਾਰੀ ਲਿਆਉਂਦੀ ਸਾਨੂੰ ਰੋਟੀ ਪਾਣੀ ਖਵਾਉਣ ਦੀ।
ਕਿਉਂਕਿ ਦਾਦੀ ਪੋਤੀ ਦਾ ਬਹੁਤ ਪਿਆਰ ਹੁੰਦਾ, ਕਹਿੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ, ਜਿੱਥੇ ਕਿ ਆਪਣੇ ਧੀਆਂ ਪੁੱਤ ਵਿਆਹੇ ਨੇ। ਹੁਣ ਦਾਦੀ ਤੁਹਾਡੀ ਗਾੜੀ ਅਰਜ਼ ਕਰ ਰਹੀ ਹੈ, ਤੁਹਾਡੀ ਗਾੜੀ ਬੇਨਤੀ ਕਰ ਰਹੀ ਆ ਕਿ ਉਸ ਦੀ ਪੋਤਰੀ ਦਾ ਵੀ ਜਿਹੜਾ ਕਿ ਵਿਆਹ ਕੀਤਾ ਜਾਵੇ, ਪੋਤੀ ਦਾ ਆਨੰਦ ਕਾਰਜ ਕੀਤਾ ਜਾਵੇ।
ਜਿੰਨਾ ਬਣਾਉਣਾ ਉਹ ਰੱਬ ਦੇ ਘਰ ਚਲੇ ਗਏ। ਛੋਟੇ ਛੋਟੇ ਬੱਚੇ ਸੀ, ਇਹਨਾਂ ਨੂੰ ਵੀ ਇਸ ਤਰ੍ਹਾਂ ਫੜ ਤੜਕੇ ਮੈਂ ਵਿਚਾਰਿਆਂ ਨੂੰ ਵਿਆਹਿਆ। ਇੱਕ ਇਹ ਹੈਗਾ, ਇੱਕ ਇਹ ਨੂੰਹ ਰਾਣੀ ਆ, ਇੱਕ ਹੋਰ ਆ। ਆਪੋ ਆਪਣੇ ਘਰਾਂ ਵਾਲੇ ਅੱਜ ਕੱਲ ਦਾ ਪੁੱਤ ਧੀ ਕਿਹੜਾ ਬਣਦਾ? ਨਾ ਕੋ ਬਣਦਾ, ਨਾ ਕੋ ਨੂੰਹ ਪੁੱਤ ਦਿੰਦਾ ਹੀ ਆ।
ਪੁੱਤਰੀ ਦਾ ਵਿਆਹ ਧਰ ਲਿਆ ਵਾ, ਜਵਾਈ ਭਾਈ ਨੇ ਆਉਣਾ, ਕਿੱਥੇ ਬਿਠਾਓਗੇ ਉਹਨੂੰ, ਕਿੱਥੇ ਜੰਜ ਬਿਠਾਓਗੇ, ਜੰਜ ਦਾ ਕੀ ਇੰਤਜ਼ਾਮ ਕੀਤਾ, ਕਿੰਨੇ ਬੰਦਿਆਂ ਨੇ ਆਉਣਾ ਜੰਜ ਵਿੱਚ, ਕੋਈ ਸੋਚਿਆ ਕੁਛ ਨਾ?
ਨਹੀਂ ਮਹਾਰਾਜ, ਮੈਂ ਤਾਂ ਜੇ ਸੋਚਿਆ ਨਹੀਂ ਗਾ, ਕੋਈ ਨਹੀਂ ਸੋਚਿਆ। ਤੁਸਾਂ ਭੈਣਾਂ ਭਰਾਵਾਂ ਸਾਰਿਆਂ ਮੇਰਿਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਜਿੰਨਿਆਂ ਤੁਸਾਂ ਸੋਚਣਾ, ਮੇਰਾ ਗਰੀਬਣੀ ਦਾ ਕੀ ਸੋਚਣਾ। ਤੇ ਅੱਜ ਵੀ ਮੇਰੇ ਉਹ ਨੇਗੇ ਜਿਨ੍ਹਾਂ ਮੈਨੂੰ ਪੁੰਨ ਦਾਨ ਦੇਣਾ ਵਾ, ਅੱਜ ਵੀ ਮੇਰੇ ਉਹ ਆ ਤੇ ਕੱਲ ਨੂੰ ਮੇਰੇ ਉਹ। ਮੇਰੀਆਂ ਦੋ ਪੋਤਰੀਆਂ ਨੇ ਤੇ ਇਹਨਾਂ ਦੇ ਸਹਾਰੇ ਤੇ ਮੈਂ ਤੁਰੀ ਫਿਰਨੀ, ਕੀ ਕਰਾਂ ਮੈਂ? ਜਿਸ ਤਰ੍ਹਾਂ ਵਾਹਿਗੁਰੂ ਨੇ ਪਾਈ ਆ ਉਸ ਤਰ੍ਹਾਂ ਕੱਟਣੀ ਸੀ ਮੈਂ।
ਵਧਾਈਆਂ ਮੰਗਦੇ ਨੇ, ਖੁਸ਼ੀਆਂ ਸਾਂਝੀ ਕਰਦੇ ਨੇ। ਕਿਸੇ ਘਰ ਪੁੱਤਰ ਹੁੰਦਾ, ਕਿਸੇ ਘਰ ਵਿਆਹ ਹੁੰਦਾ, ਤੇ ਹਰ ਥਾਂ ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ। ਪਰ ਅੱਜ ਜੋ ਆਪ ਧੀ ਦਾ ਵਿਆਹ ਧਰਿਆ ਤੇ ਤੁਹਾਡੇ ਗਾੜੀ ਹੱਥ ਜੋੜੇ, ਤੁਹਾਡੇ ਗਾੜੀ ਅਰਜ਼ਾਂ ਕਰ ਰਹੇ ਨੇ।
ਅੱਖਾਂ ਤੋਂ ਵੀ ਰਹਿ ਗਈ ਆ ਤੇ ਫਿਰ ਮੈਂ ਕਿੰਨਾ ਕੁ ਕਮਾ ਸਕਦਾ ਸਾਹਿਬ ਜੀ, ਮਸਾਂ ਰੋਟੀ ਦਾ ਹਿਸਾਬ ਦਾ ਸਰਦਾ ਵਾ।
ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕੀ ਕਹਿਣਾ?
ਦਰਸ਼ਕਾਂ ਨੂੰ ਇਹੋ ਹੀ ਕਿ ਜਿੰਨੀ ਵੀ ਮਦਦ ਹੋ ਸਕਦੀ ਆ ਸਰ, ਮੇਰੀ ਮਦਦ ਕਰੋ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਸਭ ਦੀ ਮਦਦ ਕੀਤੀ ਜਾਂਦੀ ਆ ਤੇ ਮੇਰੀ ਵੀ ਮਦਦ ਕੀਤੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜਿਸ ਘਰ ਦੀਆਂ, ਜਿਸ ਘਰ ਵਿੱਚ ਵਿਆਹ ਧਰਿਆ ਵਾ, ਪਰ ਘਰ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਲੱਗ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਮੈਂ ਕਹਿ ਸਕਦਾ ਝੁੱਗੀ ਜਿਹੜੀ ਤਿਆਰ ਕੀਤੀ ਗਈ ਹੈ, ਇੱਕ ਛੋਟੀ ਜਿਹੀ ਝੌਂਪੜੀ ਤਿਆਰ ਕੀਤੀ ਗਈ ਆ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਕੀ ਨੇ। ਇਸ ਘਰ ਵਿੱਚ ਵਿਆਹ ਧਰਿਆ ਵਾ 28 ਅਪ੍ਰੈਲ ਨੂੰ, 28 ਅਪ੍ਰੈਲ ਨੂੰ ਵਿਆਹ ਧਰਿਆ ਇਸ ਧੀ ਦਾ, ਪਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਝੁੱਗੀ ਝੌਂਪੜੀ ਵਿੱਚ ਇਹ ਪਰਿਵਾਰ ਰਹਿ ਰਿਹਾ ਪਿਛਲੇ ਕਈ ਸਾਲਾਂ ਤੋਂ। ਤੁਸੀਂ ਦੇਖ ਸਕਦੇ ਹੋ ਦਾਦਾ ਜੀ ਦੀ ਫੋਟੋ ਵੀ ਜਿਹੜੀ ਉੱਥੇ ਪਈ ਆ।
ਤੇ ਸਰਦਾਰ ਨਿਰਮਲ ਨਰਮਾ ਗਿੱਲ ਜੀ, ਜਿਹੜੇ ਕਿ ਸਰਦਾਰ ਜੀ ਨੇ, ਇਹ ਘਰ ਦੇ ਹਾਲਾਤ ਨੇ, ਝੁੱਗੀ ਝੌਂਪੜੀ ਵਿੱਚ ਰਹਿ ਰਹੇ ਨੇ। ਜਦੋਂ ਕਿਤੇ ਮੀਂਹ ਪੈਂਦਾ, ਬਰਸਾਤ ਪੈਂਦੀ ਆ, ਤੇ ਇਸ ਪਰਿਵਾਰ ਦਾ ਸਾਰਾ ਜਿਹੜਾ ਸਮਾਨ ਭਿੱਜ ਜਾਂਦਾ ਅਤੇ ਇਸ ਨੂੰ ਜਿਹੜਾ ਕਿ ਰਾਤ ਲੋਕਾਂ ਦੇ ਘਰੇ ਵਿੱਚ ਜਾ ਕੇ ਇਹਨਾਂ ਨੂੰ ਰਾਤ ਜਿਹੜੀ ਗੁਜ਼ਾਰਨੀ ਪੈਂਦੀ ਆ। ਤੇ ਉਸ ਧੀ ਦੀਆਂ ਤਸਵੀਰਾਂ ਜ਼ਰੂਰ ਸਾਂਝੀ ਕਰ ਜਿਆ 28 ਅਪ੍ਰੈਲ ਨੂੰ, ਪਰ ਘਰ ਵਿੱਚ ਕੋਈ ਵਿਆਹ ਵਾਲਾ ਮਾਹੌਲ ਨਹੀਂ, ਕੋਈ ਤਿਆਰੀ ਨਹੀਂ ਕੀਤੀ ਗਈ ਕਿਸੇ ਕਿਸਮ ਦੀ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਪਰ ਦਿਨ ਥੋੜ੍ਹੇ ਰਹਿ ਗਏ ਨੇ ਵਿਆਹ ਵਿੱਚ, ਪਰ ਪਰਿਵਾਰ ਕੋ ਇੰਨਾ ਗੁਜ਼ਾਰਾ ਨਹੀਂ ਹੈਗਾ ਵੀ ਆਪਣੀ ਧੀ ਦਾ ਆਨੰਦ ਕਾਰਜ ਵਾਸਤੇ ਕੋਈ ਰਸਮ ਅਦਾ ਕਰ ਲਈਏ। ਲੜਕੀ ਦੀ ਮਾਂ ਤੁਹਾਡਾ ਤੇ ਧੀ ਦਾ ਆਨੰਦ ਕਾਰਜ ਧਰ ਲਿਆ ਵਾ, ਘਰੇ ਵਿਆਹ ਵਾਲਾ ਮਾਹੌਲ ਨਹੀਂ ਹੈ, ਕੋਈ ਤਿਆਰੀ ਨਹੀਂ ਕੀਤੀ ਗਈ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਧੀ ਦਾ ਵਿਆਹ ਕਰੋਗੇ?
ਵੀਰ ਜੀ, ਗਰੀਬੀ ਦਾ ਵਾ, ਗਰੀਬ ਅਸੀਂ ਇੰਨੇ ਕਿਆ ਕੋਈ ਹਿਸਾਬ ਨਹੀਂ, ਮੰਗ ਤੰਗ ਕੇ ਗੁਜ਼ਾਰਾ ਕਰਦੇ ਆ। ਉਹ ਵੀ ਗਰਮੀਆਂ ਦੇ ਦਿਨ, ਮੈਂ ਆਪ ਬਿਮਾਰ ਪਈ ਤੇ ਉੱਤੋਂ ਮੈਂ ਕੁੜੀ ਦਾ ਵਿਆਹ ਰੱਖ ਲਿਆ। ਤੇ ਮੈਂ ਇਹੋ ਕਹਿਣਾ ਚਾਹੁੰਦੀ ਆ ਵੀ ਸਾਰੇ ਮੇਰੀ ਮਦਦ ਕਰੋ, ਸਾਰੇ ਮੇਰੇ ਵੀਰ ਭਰਾ।
ਤੇ ਮੈਨੂੰ ਇਹ ਦੱਸੋ ਵੀ 28 ਤਰੀਕ ਨੂੰ ਵਿਆਹ ਹੋਣਾ ਵਾ, ਅਸੀਂ ਦੇਖਿਆ ਕਿ ਰਿਸ਼ਤੇਦਾਰ ਭੈਣ ਭਰਾ ਪਹੁੰਚਦੇ ਨੇ, ਹਜੇ ਤੱਕ ਤੁਹਾਡੇ ਘਰੇ ਆਇਆ ਵੀ ਕੋਈ ਨਹੀਂ ਹੈ, ਨਾ ਹੀ ਵਿਆਹ ਵਾਲਾ ਮਾਹੌਲ ਲੱਗਣ ਦਾ ਘਰ ਵਿੱਚ। ਕੀ ਲੱਗਦਾ ਵੀ ਤਿਆਰੀ ਹੋ ਜੂਗੀ ਵਿਆਹ ਦੇ ਦਿਨ ਤੱਕ?
ਵੀਰ ਜੀ, ਅਸੀਂ ਇਹੋ ਮਤਲਬ ਤੁਹਾਡੇ ਗਾੜੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੋ ਕਰਨਾ ਤੁਸੀਂ ਕਰਨਾ, ਸਾਰੇ ਮੇਰੇ ਭੈਣਾਂ ਭਰਾਵਾਂ ਨੇ, ਮੇਰੇ ਤੋਂ ਤਾਂ ਕੁਛ ਹੋਣਾ ਨਹੀਂ ਆ। ਮੈਂ ਤਾਂ ਆਪ ਬਿਮਾਰ ਪਈ ਹਾਂ। ਉਹ ਦਾਦੀ ਵਿਚਾਰੀ ਲਿਆਉਂਦੀ ਸਾਨੂੰ ਰੋਟੀ ਪਾਣੀ ਖਵਾਉਣ ਦੀ।
ਮੈਨੂੰ ਦੱਸੋ ਵੀ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਵਾ, ਸਾਰਾ ਪਰਿਵਾਰ ਕਮਾਉਂਦੇ ਹੋ, ਕਿਸ ਤਰ੍ਹਾਂ ਕੰਮ ਕਾਰ ਕਰਦਾ, ਤੁਹਾਡੇ ਪਤੀ ਕੀ ਕਰਦੇ ਨੇ, ਤੁਹਾਡੀ ਸੱਸ ਕੀ ਕਰਦੀ ਆ, ਕਿਸ ਤਰ੍ਹਾਂ ਕਰਦਾ?
ਇਹੋ ਭੰਡਾਂ ਦਾ, ਬੂਟੇ ਸਿਰਿਆਂ ਦਾ ਅਸੀਂ ਮੰਗਣ ਤੰਗਣ ਜਾਂਦੇ ਵੀਰ ਜੀ। ਵਧਾਈ ਮਿਲ ਗਈ ਤੇ ਘਰ ਬੱਚਿਆਂ ਨੂੰ ਖਵਾ ਦਈਦਾ, ਨਾ ਮਿਲੇ ਤੇ ਘਰ ਆ ਜਾਈਦਾ, ਬਸ ਇਹੋ ਸਾਡੇ।
ਪਰ ਅਸੀਂ ਦੇਖਿਆ ਤੁਸੀਂ ਲੋਕਾਂ ਘਰ ਜਾਂਦੇ ਹੋ, ਜਦੋਂ ਕਿਸੇ ਘਰ ਵਿਆਹ ਧਰਿਆ ਹੁੰਦਾ, ਬੜੀਆਂ ਅਸੀਸਾਂ ਦਿੰਦੇ ਹੋ, ਬੜੀਆਂ ਉਹਨਾਂ ਘਰੇ ਜਾ ਕੇ ਤੁਸੀਂ ਸੁਹਾਗ ਗਾਉਂਦੇ ਹੋ, ਵੰਨ ਸਵੰਨੀਆਂ ਉੱਥੇ ਲੋਕਾਂ ਨੂੰ ਦੁਆਵਾਂ ਦਿੰਦੇ ਹੋ, ਪਰ ਆਪ ਦੇ ਘਰੇ ਅਸੀਂ ਦੇਖਿਆ ਖੁਸ਼ੀ ਨਹੀਂ ਸਾਂਝੀ ਕੀਤੀ ਗਈ, ਨਾ ਕਿਸੇ ਤੁਹਾਡੇ ਕਿਸੇ ਦੀ ਕੋਈ ਪਰਿਵਾਰ ਵਿੱਚ ਅਜੇ ਤੱਕ ਸੀਸ ਲੱਗੀ ਆ। ਅਮੀਰ ਜ਼ਿਆਦੇ ਕਿਹਾ ਜਾਂਦਾ ਤੁਹਾਨੂੰ ਲੋਕਾਂ ਨੂੰ, ਪਰ ਸਿਰਫ ਨਾਂ ਦੇ ਅਮੀਰ ਜ਼ਿਆਦੇ ਹੋ।
ਅਸੀਂ ਵੀਰ ਜੀ ਨਾਂ ਦੇ ਵੀ ਅਮੀਰ ਜ਼ਿਆਦੇ ਆ, ਉਸ ਤਰ੍ਹਾਂ ਅਮੀਰ ਜ਼ਿਆਦੇ ਆਪਾਂ ਗੁਰੂ ਨਾਨਕ ਨਾਲ ਤੁਹਾਨੂੰ ਪਤਾ ਵੀ ਰਹਿੰਦੇ ਰਹੇ ਮਰਦਾਨੇ ਕੇ। ਅਸੀਂ ਮਰਦਾਨੇ ਕੇ ਮਰਾਸੀ ਵੀਰ ਜੀ। ਇਹ ਮੇਰੇ ਕੰਨਿਆ ਦਾ ਵਿਆਹ ਆ ਤੇ ਮੈਂ ਬਿਮਾਰ ਪਈ ਵੀਰ ਜੀ, ਮੇਰੇ ਤੋਂ ਕੁਛ ਹੋਣ ਨਹੀਂ ਡਿਆ, ਕਿਉਂਕਿ ਮੇਰੇ ਲੱਤਾਂ ਬਾਹਾਂ 'ਚ ਤਾਕਤ ਹੋਵੇ ਤੇ ਮੈਂ ਕਿਤੇ ਜਾਵਾਂ। ਤੇ ਚੁੱਕਿਆ ਚੁਕਾਇਆ ਮੈਨੂੰ ਕਿੰਨੇ ਦੇਣਾ, ਮੈਂ ਤਾਂ ਆਪ ਝੌਂਪੜੀ 'ਚ ਰਹਿਣ ਡਈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਾਂ ਦਾ ਕਹਿਣਾ ਵੀ ਮੈਂ ਤੇ ਖੁਦ ਝੌਂਪੜੀ ਵਿੱਚ ਰਹਿ ਰਹੀ ਆ ਪਿਛਲੇ ਕਈ ਸਾਲਾਂ ਤੋਂ, ਛੱਤ ਤੱਕ ਆਪਣੀ ਜਿਹੜੀ ਸੀ ਨਸੀਬ ਨਹੀਂ ਹੋਈ ਇਸ ਪਰਿਵਾਰ ਨੂੰ। ਉਸ ਧੀ ਦੀ ਨਾਲ ਵੀ ਗੱਲਬਾਤ ਕਰਾਂਗੇ, ਤੁਸੀਂ ਇੱਕ ਤਸਵੀਰਾਂ ਸਾਂਝੀ ਕਰ ਲਿਓ, ਦਾਦੀ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦਾਦੀ ਪੋਤੀ ਦਾ ਬਹੁਤ ਪਿਆਰ ਹੁੰਦਾ, ਕਹਿੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ, ਜਿੱਥੇ ਕਿ ਆਪਣੇ ਧੀਆਂ ਪੁੱਤ ਵਿਆਹੇ ਨੇ। ਹੁਣ ਦਾਦੀ ਤੁਹਾਡੀ ਅਗਾੜੀ ਅਰਜ਼ ਕਰ ਰਹੀ ਹੈ, ਤੁਹਾਡੇ ਅਗਾੜੀ ਬੇਨਤੀ ਕਰ ਰਹੀ ਆ ਵੀ ਉਸ ਦੀ ਪੋਤਰੀ ਦਾ ਵੀ ਜਿਹੜਾ ਕਿ ਵਿਆਹ ਕੀਤਾ ਜਾਵੇ, ਪੋਤਰੀ ਦਾ ਆਨੰਦ ਕਾਰਜ ਕੀਤਾ ਜਾਵੇ। ਗੱਲਬਾਤ ਵੀ ਕਰਾਂਗੇ ਦਾਦੀ ਨਾਲ ਵੀ। ਖੜੇ ਹੋ, ਜਿਸ ਧੀ ਦਾ ਵਿਆਹ ਧਰਿਆ ਵਾ, ਕਿੰਨੀ ਤਰੀਕ ਨੂੰ ਵਿਆਹ ਵਾ ਤੇ ਕੀ ਨਾਂ ਹੈ ਤੁਹਾਡੀ ਪੋਤਰੀ ਦਾ?
28 ਤਰੀਕ ਨੂੰ ਵਿਆਹ ਆ ਉਹਦਾ, ਕੰਨਿਆ ਦਾ।
ਤੇ ਮੇਰੇ ਕੋਲ ਸਾਹਿਬ ਜੀ ਕੁਛ ਵੀ ਨਹੀਂ, ਮੇਰੀ ਮਦਦ ਕਰੋ। ਇੱਕ ਮੇਰੀ ਝੌਂਪੜੀ ਹੈਗੀ, ਮੈਨੂੰ ਵੀ ਕਿਤੇ ਦਰ ਘਰ ਦੇ ਵਿੱਚ ਪਾ ਦਿਓ। ਮੈਂ ਇਹ ਬੱਚੇ ਜਿਹੜੇ ਨੇ, ਕੰਨਿਆ ਤਾਂ ਮੈਂ ਵਿਆਹ ਦੇਣੇ ਹੋਊਗੀ ਮਾੜੀ ਮੋਟੀ, ਤੇ ਮੈਂ ਜਿਹੜਾ ਮੇਰੇ ਘਰ ਬੂਗਾ ਬੱਚੇ ਨੇ ਉਹ ਰੁਲਦੇ ਫਿਰਦੇ। ਮੈਂ ਆਪ ਬੜੀ ਮਜਬੂਰ ਹੈਗੀ, ਰਾਤ ਦੀ ਵੀ ਦਿਨੇ ਵੀ, ਤੇ ਮੈਨੂੰ ਇਹ ਵੀ ਕਿਤੇ ਆਸਰਾ ਦਵੋ ਮਾਲਕੋ, ਤੁਹਾਡੇ ਪੁੱਤ ਜੀ ਨੇ ਰਹਿਣਾ। ਇੱਕ ਮੇਰੀ ਕੰਨਿਆ ਵਿਆਹ ਦਿਓ, ਇੱਕ ਮੈਨੂੰ ਕਿਤੇ ਘਰ ਬੂਗਾ ਮਾੜਾ ਮੋਟਾ ਦੇ ਦਿਓ।
ਮੈਨੂੰ ਇਸ ਤੋਂ ਮਾਤਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਤਰ੍ਹਾਂ ਇਸ ਝੌਂਪੜੀ ਜਿਹੜੀ ਛੱਤ ਉੱਤੇ ਬਣਾਈ ਰਹਿੰਦਿਆਂ ਨੂੰ, ਕਿੰਨੇ ਸਾਲ ਹੋ ਗਏ ਨੇ?
ਸਾਨੂੰ 3 ਸਾਲ ਹੋ ਗਏ ਆ ਜੀ ਰਹਿੰਦਿਆਂ ਨੂੰ। ਉਹ ਵੀ ਜਦੋਂ ਮੀਂਹ ਆ ਜਾਂਦਾ ਅੱਗੇ ਨੁਕਰੇ ਲੱਗ ਜਾਂਦੇ ਆ। ਭਰਿਆ ਹੁੰਦਾ ਕਮਰਾ, ਕਿੱਥੇ ਬੱਚੇ ਸਵਾਵਾਂ ਤੇ ਕਿੱਥੇ ਆਪ ਬਵਾਂ ਤੇ ਕਿੱਥੇ ਜਵਾਈਆਂ ਭਾਈਆਂ ਨੂੰ ਬਾਵਾਂ। ਇਸ ਤਰ੍ਹਾਂ ਰੋ ਕੇ ਦਿਨ ਕੱਢ ਲੈਣੀ, ਰਾਤ ਵੀ ਰੋ ਕੇ ਮੈਂ ਕੱਢ ਲੈਣੀ ਮਹਾਰਾਜ, ਬਹਿ ਰਹਿਣੀ ਅੱਗੇ ਤੇ ਕੀ ਕਰਾਂ ਮੈਂ, ਬੁੱਢੜੀ ਬਜ਼ੁਰਗ ਜਨਾਨੀ ਮੈਂ।
ਮੈਨੂੰ ਇਸ ਤੋਂ ਵੀ ਹੁਣ ਤੱਕ ਆਪਣਾ ਘਰ ਕਿਉਂ ਨਹੀਂ ਬਣਿਆ? ਹੁਣ ਤੱਕ 3 ਸਾਲ ਤੋਂ ਰਹਿ ਰਹੇ ਹੋ।
ਸੀ ਉਹ ਰੱਬ ਦੇ ਘਰ 'ਚ ਚਲੇ ਗਏ, ਜਿੰਨਾ ਬਣਾਉਣਾ ਸੀ ਉਹ ਰੱਬ ਦੇ ਘਰ ਚਲੇ ਗਏ। ਛੋਟੇ ਛੋਟੇ ਬੱਚੇ ਸੀ, ਇਹਨਾਂ ਨੂੰ ਵੀ ਇਸ ਤਰ੍ਹਾਂ ਫੜ ਤੜ ਕੇ ਮੈਂ ਵਿਚਾਰਿਆਂ ਨੂੰ ਵਿਆਹਿਆ। ਇੱਕ ਇਹ ਹੈਗਾ, ਇੱਕ ਇਹ ਨੂੰਹ ਰਾਣੀ ਆ, ਇੱਕ ਹੋਰ ਆ। ਆਪੋ ਆਪਣੇ ਘਰਾਂ ਵਾਲੇ। ਅੱਜ ਕੱਲ੍ਹ ਦਾ ਪੁੱਤ ਧੀ ਕਿਹੜਾ ਬਣਦਾ? ਨਾ ਕੋ ਬਣਦਾ, ਨਾ ਕੋ ਨੂੰਹ ਪੁੱਤ ਦਿੰਦਾ ਹੀ ਆ।
ਪਰ ਮੈਨੂੰ ਇਸ ਤੋਂ ਵੀ ਇਹ ਜੀ ਘਰ ਦੇ ਰਹਿੰਦੇ ਨੇ ਇਸ ਝੌਂਪੜੀ ਵਿੱਚ?
ਅਸੀਂ ਆ ਪੰਜ ਛੇ ਜੀ ਆ, ਪੰਜ ਛੇ ਜੀਆਂ, ਕੋਈ ਥੱਲੇ ਵਿਛਾ ਲੈਂਦਾ ਆ, ਕੋਈ ਮੰਜੇ ਤੇ ਸੌਂ ਜਾਣਾ, ਤੇ ਬਸ ਜਦੋਂ ਮੀਂਹ ਵੜਨਾ ਉਦੋਂ ਮੰਜੇ ਤੇ ਬਹਿ ਜਾਣਾ।
ਪਰ ਕੀ ਲੱਗਦਾ ਨਹੀਂ, ਸ਼ੁਰੂ ਤੋਂ ਹਾਲਾਤ ਗਰੀਬੀ ਵਿੱਚ ਰਹੇ ਨੇ, ਤੁਹਾਡੇ ਹਾਲਾਤ ਅੱਜ ਤੱਕ ਸੁਧਰੇ ਨਹੀਂ ਆ। ਜੋ ਜੰਮੇ ਜੇ ਗਰੀਬੀ ਵਿੱਚ ਹੀ ਦਿਨ ਲੰਘ ਗਏ ਨੇ ਤੇ ਗਰੀਬੀ ਜਿਹੜੀ ਹਜੇ ਤੱਕ ਹੰਢਾ ਰਹੇ ਆਪਣੇ ਤੇ।
ਹਾਂ ਜੀ, ਗਰੀਬੀ 'ਚ ਹੀ ਮੈਂ, ਜੋ ਉਹਨਾਂ ਦਾ ਪਿਓ ਮਰਿਆ ਗਾ, ਮੈਂ ਗਰੀਬੀ ਦੇ ਵਿੱਚ ਹੀ ਆ। ਮੈਨੂੰ ਨਹੀਂ ਸਾਹ ਆਇਆ, ਨਾ ਮੈਂ ਉੱਠ ਕੇ ਫਿਰੀ ਆ, ਨਾ ਤੁਰੀ ਆ, ਨਾ ਲੈਣਾ ਨਾ ਦੇਣਾ, ਮੈਨੂੰ ਸਾਹ ਕਿੱਥੇ ਆਉਣਾ? ਮੈਂ ਤੇ ਰੱਬ ਦੇ ਆਸਰੇ ਪਾਲੇ ਨੇਗੇ ਤੇ ਰੱਬ ਨੇ ਹੋਣੇ ਵੀ ਜੇ ਉਹਨਾਂ ਦੇ ਕਰਮਾਂ ਚ ਹੋਊ ਤੇ ਆਪੇ ਮਹਾਰਾਜ ਬਣਾ ਦੂ।
ਪਰ ਹੁਣ ਗੱਲ ਕਰੀਏ, ਹੁਣ ਪੋਤਰੀ ਦਾ ਵਿਆਹ ਧਰ ਲਿਆ ਵਾ, ਜਵਾਈ ਭਾਈ ਨੇ ਆਉਣਾ, ਕਿੱਥੇ ਬਿਠਾਓਗੇ ਉਹਨੂੰ, ਕਿੱਥੇ ਜੰਜ ਬਿਠਾਓਗੇ, ਜੰਜ ਦਾ ਕੀ ਇੰਤਜ਼ਾਮ ਕੀਤਾ, ਕਿੰਨੇ ਬੰਦਿਆਂ ਨੇ ਆਉਣਾ ਜੰਜ ਵਿੱਚ, ਕੋਈ ਸੋਚਿਆ ਕੁਛ ਇਹਨਾਂ ਨੂੰ?
ਨਹੀਂ ਮਹਾਰਾਜ, ਮੈਂ ਤਾਂ ਜੇ ਸੋਚਿਆ ਨਹੀਂਗਾ, ਕੋਈ ਨਹੀਂ ਸੋਚਿਆ। ਤੁਸਾਂ ਭੈਣਾਂ ਭਰਾਵਾਂ ਸਾਰਿਆਂ ਮੇਰਿਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਜਿੰਨਿਆਂ ਤੁਸਾਂ ਸੋਚਣਾ, ਮੇਰਾ ਗਰੀਬਣੀ ਦਾ ਕੀ ਸੋਚਣਾ। ਤੇ ਅੱਜ ਵੀ ਮੇਰੇ ਉਹ ਨੇਗੇ ਜਿਨ੍ਹਾਂ ਮੈਨੂੰ ਪੁੰਨ ਦਾਨ ਦੇਣਾ ਵਾ, ਅੱਜ ਵੀ ਮੇਰੇ ਉਹ ਆ ਤੇ ਕੱਲ੍ਹ ਨੂੰ ਮੇਰੇ ਉਹ। ਮੇਰੀਆਂ ਦੋ ਪੋਤਰੀਆਂ ਨੇ ਤੇ ਹਾਂ ਪੁੱਤ ਹੈਗਾ ਤੇ ਹਾਂ ਨੂੰਹ ਹੈਗਾ। ਮੈਂ ਜੀਂਦਿਆਂ ਜੀਂਦਿਆਂ ਆਪਣੇ ਬੱਚੇ ਜਿਹੜੇ ਕਿ ਕਿਤੇ ਅਰਥੇ ਲਾ
ਦੱਸੋ ਵੀ ਲੋਕਾਂ ਦੇ ਘਰੇ ਜਾਂਦੇ ਹੋ, ਕੀ ਉੱਥੇ ਜਾ ਕੇ ਤੁਸੀਂ ਲੋਕਾਂ ਘਰੇ ਜਾ ਕੇ ਕੰਮ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਹਾਡੀ ਕਿਹੜੀ ਬਰਾਦਰੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਨਾਲ?
ਅਸੀਂ ਮਰਾਸੀ ਹੁੰਨੇ ਆ, ਦਾਦੇ ਦਾਦੇ ਹੁੰਨੇ ਆ। ਤੁਹਾਡੇ ਘਰਾਂ 'ਚ ਪੁੱਤਰ ਜੰਮੇ, ਵਿਆਹ ਕਰੋ ਤੇ ਅਸੀਂ ਤਾਂ ਜਾਂਦੇ ਆ। ਉੱਥੋਂ ਜਾ ਕੇ ਤੇਰਾ ਜੀ ਕਰੇ ਸਾਨੂੰ 500 ਦੇ ਦੇ, ਜੀ ਕਰੇ ਸਾਨੂੰ 1100 ਦੇ ਦੇ। ਉਹ ਆਉਂਦਿਆਂ ਆਉਂਦਿਆਂ ਆਟਾ ਲੈ ਆਉਣਾ ਤੇ ਰੋਟੀ ਪਕਾ ਕੇ ਖਾ ਲੈਣੀ, ਉਹਦੇ 'ਚ ਕੀ ਸਰਨਾ।
ਜਦੋਂ ਕਿਸੇ ਘਰੇ ਵਿਆਹ ਧਰਿਆ ਹੁੰਦਾ ਜਾਂਦੇ ਹੋ, ਉੱਥੇ ਕਿਹੜੀ ਜਿਹੜੀ ਤੁਸੀਂ ਬੋਲਦੇ ਹੋ ਜਾ ਕੇ, ਸੁਹਾਗ ਬੋਲਦੇ ਹੋ, ਕੀ ਲਾਈਨ ਬੋਲਦੇ ਹੋ, ਕੀ ਸਾਂਝਾ ਕਰਦੇ ਹੋ, ਕਿਹੜੀਆਂ ਲਾਈਨਾਂ ਹੁੰਦੀਆਂ ਜਿਹੜੀਆਂ ਬੋਲਦੇ ਹੋ ਕਿਸੇ ਘਰ ਜਦੋਂ ਵਿਆਹ ਜੋ ਸੀਸਾਂ ਦਿੰਦੀਆਂ, ਕਿਹੜੀ ਕਿਹੜੀ ਸੀਸ ਬੋਲਦੇ ਹੋ ਕਿ ਕੈਮਰੇ ਸਾਹਮਣੇ ਜੋ ਸਾਂਝੀ ਕਰਦੇ ਹੋ ਜਾ ਕੇ?
ਅਸੀਂ ਇਹ ਆਨੇ ਆ, ਵਾਹਿਗੁਰੂ ਇਹਨੂੰ ਫੇਰ ਪੋਤਰਾ, ਜੇ ਹੁਣ ਨੂੰਹ ਵਿਆਹ ਲਿਆਂਦੀ ਆ ਤੇ ਮੁੜ ਕੇ ਵਾਹਿਗੁਰੂ ਪੋਤਰਾ ਦਵੀਂ, ਜੇ ਪੋਤਰਾ ਦੇਤਾ ਤੇ ਗਾੜੀ ਫੇਰ ਵਧੇ ਫੁੱਲੇ, ਫੇਰ ਨੂੰਹ ਦੇ ਦੇਈਂ। ਅਸੀਂ ਇਸ ਸਰਦਾਰ ਨੂੰ ਤੰਦਰੁਸਤੀਆਂ ਦੇਈਂ ਤੇ ਵਾਹਿਗੁਰੂ ਇਹਨੂੰ ਲੱਖਾਂ ਤੇ ਹੁਕਮ ਕਰੀਂ।
ਕੀ ਲੱਗਦਾ ਨਹੀਂ ਲੋਕਾਂ ਘਰ ਜਾ ਕੇ ਇੰਨੀਆਂ ਸੀਸਾਂ ਦਿੰਦੇ ਹੋ, ਲੋਕਾਂ ਘਰਾਂ ਜਾ ਕੇ ਇੰਨੀਆਂ ਦੁਆਵਾਂ ਕਰਦੇ ਹੋ, ਪਰ ਆਪ ਦੇ ਘਰੇ ਕਦੀ ਸੀਸ ਨਹੀਂ ਲੱਗਦੀ, ਆਪ ਦੇ ਘਰੇ ਕੋਈ ਦੁਆ ਨਹੀਂ ਹੁੰਦੀ। ਲੋਕਾਂ ਦੀਆਂ ਤੁਸੀਂ ਧੀਆਂ ਪੁੱਤ ਤੱਕ ਕਹਿੰਦੇ ਵੀ ਵਿਆਹ ਦਿੱਤੇ ਹੋ, ਪ੍ਰਮਾਤਮਾ ਗਾਂਹ ਪੋਤੇ ਤੱਕ ਦੇ ਦੇ, ਪਰ ਆਪ ਦੇ ਘਰ ਦੇ ਹਾਲਾਤ ਜਿਹੜੇ ਨੇ ਕਿਸ ਤਰ੍ਹਾਂ ਦੇ ਨੇ? ਅੱਜ ਵੀ ਗਰੀਬੀ ਵਿੱਚ ਬਤੀਤ ਕਰ ਰਹੇ ਹੋ।
ਕੀ ਕਰੀਏ ਫਿਰ, ਕਿਸ ਤਰ੍ਹਾਂ ਕਰੀਏ ਹੁਣ ਫਿਰ? ਗਰੀਬੀ ਤੇ ਚਲੋ ਜਿਹੜੀ ਵਾਹਿਗੁਰੂ ਪਾਈ ਆਪੇ ਕੱਟ ਦੂਗਾ, ਪਰ ਅਸੀਂ ਖੁਸ਼ੀ ਮੰਗਣੋਂ ਥੋੜਾ ਰਹਿ ਜਾਣਾ ਵਾ ਵੀ ਮਹਾਰਾਜ ਇਹਨੂੰ ਪੁੱਤ ਨਾ ਦੇਈ, ਇਹਨੂੰ ਧੀ ਨਾ ਦੇਈ। ਨਹੀਂ, ਤੇਰਾ ਵੀ ਸਰਦਾਰ ਦਾ ਦਿਲ ਖੁਸ਼ ਹੋਵੇਗਾ ਤੇ ਸਾਨੂੰ ਦੇਵੇਂਗਾ, ਤੇ ਜੇ ਤੇਰਾ ਦਿਲ ਨਹੀਂ ਖੁਸ਼ ਤੇ ਤੂੰ ਸਾਨੂੰ ਕੀ ਦੇ ਦੇਣਾ?
ਮਤਲਬ ਇਸ ਤੋਂ ਵੀ ਜਦੋਂ ਜਾਂਦੇ ਹੋ ਲੋਕਾਂ ਘਰਾਂ, ਕੀ ਲੱਗਦਾ ਵੀ ਹੁਣ ਲੋਕੀ ਜਿਹੜੇ ਨੇ ਮਰਾਸੀ ਹੋ ਗਏ ਜਾਂ ਜਿਹੜੇ ਅਮੀਰ ਜ਼ਿਆਦੇ ਨੇ, ਉਹਨਾਂ ਨਾਲ ਅੱਜ ਵੀ ਪਿਆਰ ਕਰਦੇ ਨੇ ਜਾਂ ਉਹਨਾਂ ਨਾਲ ਬਣਦਾ ਮਾਨ ਸਨਮਾਨ ਦਿੰਦੇ ਹੋ, ਤੁਹਾਨੂੰ ਦਿੰਦੇ ਨੇ ਕਿ ਜਾਂ ਖਾਲੀ ਤੁਹਾਨੂੰ ਕਈ ਵਾਰੀ ਬੂਹੇ 'ਚ ਮੁੜਨਾ ਪੈਂਦਾ ਵਾਪਸ?
ਨਹੀਂ ਨਹੀਂ, ਵਾਹਿਗੁਰੂ ਦਿੰਦੇ ਨੇ ਸਾਨੂੰ, ਦਿੰਦੇ ਨੇ, ਦਿੰਦੇ। ਜਿਸ ਤਰ੍ਹਾਂ ਹੁਣ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਤੇ ਇਹਨਾਂ ਗਾੜੀ ਹੱਥ ਜੋੜੀ ਕਰ ਰਹੇ ਹਾਂ ਵੀ ਸਾਡੀ ਕੰਨਿਆ ਵਿਆਹ ਦਿਓ, ਸਾਨੂੰ ਕਿਤੇ ਝੌਂਪੜੀ ਦੇ ਦਿਓ, ਇਸ ਤਰ੍ਹਾਂ ਅਸੀਂ ਉਹਨਾਂ ਦੇ ਗਾੜੀ ਜਾ ਕੇ ਕਰਨੇ।
ਪਹਿਲੀ ਜਿਹੜੀ ਪੁੱਤਰੀ ਵਿਆਹੁਣੀ ਹੈ, ਵੱਡੀ ਹੈ ਪੁੱਤਰੀ ਹੈ?
ਹਾਂਜੀ, ਤੇ ਉਹ ਛੋਟੀ।
ਕੀ ਸੋਚਿਆ ਕੀ ਹੈ, ਕਿਸ ਤਰ੍ਹਾਂ ਧੀ ਨੂੰ ਇੱਥੋਂ ਵਿਦਾ ਕਰਨਾ, ਕੋਈ ਸੋਚਿਆ ਹੋਊਗਾ ਕਿਸ ਤਰ੍ਹਾਂ?
ਜਿਸ ਤਰ੍ਹਾਂ ਉਹਨਾਂ ਦਾ ਜਿੰਨੀ ਮੇਰੀ ਜਮਾਤ ਆ, ਜਿੰਨਾ ਜਿਹੜੇ ਕਰਨ ਡਏ ਨੇ, ਮੈਂ ਤਾਂ ਉਹਨਾਂ ਦੀ ਸੁਣ ਕੇ ਜਾਣੀ ਹੈ। ਉਹਨਾਂ ਜਿਸ ਤਰ੍ਹਾਂ ਮੇਰੀ ਧੀ ਨੂੰ ਪੁੱਤ ਨਹੀਂ ਤੋਰਨਗੇ, ਮੈਂ ਜੀ ਉਸ ਤਰ੍ਹਾਂ ਤੋਰੂ।
ਪਰ ਕੀ ਲੱਗਦਾ ਜੇਕਰ ਅੱਜ ਦਾਦਾ ਹੁੰਦਾ ਇਹਨਾਂ ਦਾ ਸ਼ਾਇਦ ਤੇ ਇਸ ਤਰ੍ਹਾਂ ਤਰਲੇ ਨਾ ਮਾਰਨੇ ਪੈਂਦੇ, ਇਸ ਤਰ੍ਹਾਂ ਲੋਕਾਂ ਗਾੜੀ ਹੱਥ ਨਾ ਜੋੜਨੇ ਪੈਂਦੇ, ਸ਼ਾਇਦ ਦਾਦੇ ਨੇ ਕੱਲ੍ਹ ਪਹਿਲੀ ਜਿਹੜੀ ਪੋਤਰੀ ਸੀ ਆਪਣੇ ਹੱਥੀਂ ਵਿਆਹੁਣੀ ਸੀ।
ਕਿੱਥੋਂ ਏਡੇ ਕਰੋ, ਕਿੱਥੋਂ ਕਿੱਥੇ ਲੈ ਗਏ ਪੋਤਰੇ, ਕਿੱਥੋਂ ਨਾ ਕੀਤੇ ਪੋਤਰੀਆਂ ਦੇ, ਕੋਈ ਪੋਤਰੀਆਂ ਦੇ ਨਹੀਂ। ਕੀ ਆਖਾਂ ਮੈਂ, ਉਹ ਤਾਂ ਅੱਧੂ ਸ਼ਿਕਾਰ ਮੈਨੂੰ ਵੀ ਛੱਡ ਗਿਆ ਤਾਂ ਪੋਤਰੀਆਂ ਪੋਤਰੇ ਤਾਂ ਉਹਨੇ ਵੇਖੇ ਨਹੀਂ, ਭਾਗ ਵਾਲੇ ਨੇ ਕੋਈ ਪੋਤਰੀ ਨਹੀਂ ਵੇਖੀ, ਕੋਈ ਪੋਤਰਾ ਨਹੀਂ ਵੇਖਿਆ, ਸਿਰਫ ਆਹ ਮੁੰਡਾ ਮੇਰਾ ਵੱਡਾ ਵੇਖਿਆ, ਹੋਰ ਨਹੀਂ ਕੁਛ ਵੀ ਵੇਖਿਆ। ਤੇ ਇਹਨਾਂ ਦੇ ਸਹਾਰੇ ਤੇ ਮੈਂ ਤੁਰੀ ਫਿਰਨੀ ਹੈਗੀ, ਕੀ ਕਰਾਂ ਮੈਂ? ਜਿਸ ਤਰ੍ਹਾਂ ਵਾਹਿਗੁਰੂ ਨੇ ਪਾਈ ਆ ਉਸ ਤਰ੍ਹਾਂ ਕੱਟਣੀ ਸੀ ਮੈਂ।
ਪਰ ਸੋਚਿਆ ਤਾਂ ਹੋਊਗਾ, ਲੋਕਾਂ ਦੇ ਧੀਆਂ ਪੁੱਤ ਦੇਖਦੇ ਨੇ ਵੀ ਇਸ ਤਰ੍ਹਾਂ ਅਲੀਸ਼ਾਨ ਵਿਆਹ ਕਰਦੇ ਨੇ, ਇੰਨੇ ਬੰਦਿਆਂ ਦੀ ਰੋਟੀ ਕਰਦੇ ਨੇ, ਕੋਈ ਸੋਚਿਆ ਤਾਂ ਹੋਊਗਾ ਕਿਸ ਤਰ੍ਹਾਂ ਧੀ ਨੂੰ ਵਿਦਾ ਕਰਨਾ ਵਾ, ਚਾਰ ਧੀ ਨੂੰ ਕੱਪੜੇ ਵੀ ਨਾਲ ਦੇਣੇ ਨੇ, ਕੋਈ ਸੋਚਿਆ ਤਾਂ ਹੋਊਗਾ ਤੁਸੀਂ ਕੁਛ?
ਅਸੀਂ ਤੇ ਅਜੇ ਕੁਛ ਨਹੀਂ ਸੋਚਿਆ। ਉਹ ਸਾਡੇ ਵਾਹਿਗੁਰੂ ਨੇ ਤਾਂ ਪਾਤਾ ਲੋਕਾਂ ਵੱਲ ਪਹਾ ਸਾਨੂੰ, ਸਾਡਾ ਜੇ ਸਵਾਰਨਾ ਹੋਊਗਾ ਤੇ ਵਾਹਿਗੁਰੂ ਨੇ ਤੁਸੀਂ ਸਾਰਿਆਂ ਭੈਣਾਂ ਭਰਾਵਾਂ, ਸਾਰਿਆਂ ਹਾਲੀਆਂ ਮੁਹਾਲੀਆਂ ਜਿਨ੍ਹਾਂ ਨੂੰ ਅਸੀਂ ਡਏ ਆਖਣ, ਸਾਡਾ ਉਹ ਤੇ ਸਵਾਰਨਗੇ ਨਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਰਿਵਾਰ ਤੁਹਾਨੂੰ ਦਿਖਾ ਰਹੇ ਆ, ਰਾਮਨਗਰ ਕਲੋਨੀ ਦਾ ਤੁਹਾਨੂੰ ਪਰਿਵਾਰ ਦੀ ਤਸਵੀਰਾਂ ਸਾਂਝੀ ਕਰ ਰਹੇ ਆ। ਤੇ ਮਰਾਸੀ ਪਰਿਵਾਰ ਵੀ ਜਿਹਨੂੰ ਕਿਹਾ ਜਾਂਦਾ, ਅਮੀਰ ਜ਼ਿਆਦੇ ਵੀ ਕਿਹਾ ਜਾਂਦਾ, ਪਰ ਘਰ ਦੇ ਹਾਲਾਤ ਦੇਖ ਲਓ ਕੀ ਨੇ। ਪਹਿਲੀ ਪੋਤਰੀ ਵਿਆਹੁਣੀ ਆ, ਦਾਦਾ ਜੀ ਦੀ ਮੌਤ ਹੋ ਚੁੱਕੀ ਆ। ਅੱਜ ਦਾਦੀ ਰੋ ਰੋ ਕਹਿ ਰਹੀ ਆ ਵੀ ਜੇਕਰ ਇਹਨਾਂ ਦੇ ਸ਼ਾਇਦ ਦਾਦਾ ਜੀ ਹੁੰਦੇ ਤੇ ਇਸ ਤਰ੍ਹਾਂ ਇਹਨਾਂ ਨੂੰ ਲੋਕਾਂ ਦੇ ਦਰਦਾਂ ਦੀਆਂ ਮੰਗਣਾ ਨਾ ਪੈਂਦਾ, ਕਿਸੇ ਗਾੜੀ ਹੱਥ ਨਾ ਅੱਡਣਾ ਪੈਂਦਾ। ਇਹ ਹਾਲਾਤ ਹੋ ਗਏ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਂਝੀਆਂ, ਇਹਨਾਂ ਕੋਲ ਛੱਤ ਤੱਕ ਆਪਣੀ ਨਸੀਬ ਨਹੀਂ ਹੋਈ ਜਿਸ ਤਰ੍ਹਾਂ ਦੇ ਹਾਲਾਤ ਨੇ। ਹੁਣ ਲੜਕੀ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਆ, ਜਿਹੜਾ ਕਿ ਲੋਕਾਂ ਦੇ ਘਰਾਂ ਵਿੱਚ ਜਾ ਕੇ ਵਧਾਈਆਂ ਭੰਡ ਦਾ ਕੰਮ ਹੀ ਕਰਦੇ ਨੇ। ਅੱਜ ਆਪਦੀ ਧੀ ਦਾ ਵਿਆਹ ਧਰ ਲਿਆ ਵਾ, ਕਿਸ ਤਰ੍ਹਾਂ ਕਰੋਗੇ ਵਿਆਹ? ਕੋਈ ਸੋਚਿਆ ਵਾ, ਕੋਈ ਤਿਆਰੀ ਕੀਤੀ ਆ? ਦਿਨ ਥੋੜੇ ਰਹਿ ਗਏ ਨੇ ਵਿਆਹ ਦੇ।
ਤੁਸੀਂ ਹੀ ਸਰਦਾਰ ਜੀ ਕਰਨਾ ਵਾ, ਤੁਸੀਂ ਸ਼ੁਰੂ ਤੋਂ ਸਾਡੇ ਕਰਦੇ ਜੋ ਤੇ ਤੁਸੀਂ ਕਰਨਾ ਵਾ ਸਰਦਾਰ ਜੀ। ਤੇ ਅਸੀਂ ਤੁਹਾਡਿਆਂ ਘਰਾਂ ਚੋਂ ਮੰਗ ਕੇ ਸਦਾ ਕਰਦੇ ਹਾਂ ਤੇ ਤੁਸੀਂ ਹੁਣ ਵੀ ਤੁਸੀਂ ਹੀ ਕਰਨਾ ਵਾ।
ਪਰ ਮੈਨੂੰ ਦੱਸੋ ਵੀ ਅਸੀਂ ਦੇਖਿਆ ਜਗ੍ਹਾ ਵੀ ਆਪਣੀ ਹੈ ਨਹੀਂ ਆ, ਝੌਂਪੜੀ ਵੀ ਜਿਹੜੀ ਤੁਸੀਂ ਛੱਤ ਉੱਪਰ ਲਾਈ ਆ, ਭਲਕੇ ਜਵਾਈ ਭਾਈ ਆਊਗਾ, ਕਿੱਥੇ ਬਿਠਾਓਗੇ, ਕਿੱਥੇ ਅਰੇਂਜਮੈਂਟ ਕਰੋਗੇ ਤੁਸੀਂ ਬਰਾਤ ਦਾ?
ਇਹੋ ਤੇ ਬੇਨਤੀ ਕਰਨ ਡਿਆ ਸਰਦਾਰ ਜੀ, ਕੋਈ ਤੁਹਾਡੇ ਵਰਗਾ ਸਰਦਾਰ ਜੀ ਸਾਡੀ ਬਾਂਹ ਫੜੇਗਾ ਤੇ ਸ਼ਾਇਦ ਕਿਤੇ ਕੁਛ ਹੋ ਸਕੇ, ਕੋਈ ਸੁੱਖ ਹੱਲ ਹੋ ਸਕੇ। ਤਾਂ ਇਹ ਤਦੇ ਅਸੀਂ ਸਾਰਿਆਂ ਨੂੰ ਇਹ ਅਰਜ਼ ਕਰ ਰਹੇ ਹਾਂ ਕਿ ਮਾਲਕੋ ਸਾਡੀ।
ਮੈਨੂੰ ਦੱਸੋ ਵੀ ਧੀ ਵਾਸਤੇ ਚਾਰ ਜੋੜੇ ਤੱਕ ਨਹੀਂ ਤੁਸੀਂ ਲਏ, ਸੂਟ ਤੱਕ ਨਹੀਂ ਲਿਆ ਜਾ ਕੇ, ਜਿਹੜਾ ਕਿ ਵਰੀ ਦਾ ਸੂਟ ਹੁੰਦਾ ਉਹ ਵੀ ਤੁਸੀਂ ਨਹੀਂ ਲਿਆ ਹਜੇ ਤੱਕ ਉਹਨਾਂ ਵਾਸਤੇ।
ਹਾਲਾਤ ਹੀ ਇਸ ਤਰ੍ਹਾਂ ਦੇ ਆ, ਘਰ ਦੀ ਮੇਰੀ ਬਿਮਾਰ ਆ, ਮਾਂ ਬੁੱਢੀ ਆ, ਅੱਖਾਂ ਤੋਂ ਵੀ ਰਹਿ ਗਈ ਆ, ਤੇ ਫਿਰ ਮੈਂ ਕਿੰਨਾ ਕੁ ਕਮਾ ਸਕਦਾ ਸਾਹਿਬ ਜੀ, ਮਸਾਂ ਰੋਟੀ ਦਾ ਹਿਸਾਬ ਦਾ ਸਰਦਾ ਵਾ।
ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕੀ ਕਹਿਣਾ?
ਦਰਸ਼ਕਾਂ ਨੂੰ ਇਹੋ ਹੀ ਕਿ ਜਿੰਨੀ ਵੀ ਮਦਦ ਹੋ ਸਕਦੀ ਆ ਸਰ, ਮੇਰੀ ਮਦਦ ਕਰੋ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਸਭ ਦੀ ਮਦਦ ਕੀਤੀ ਜਾਂਦੀ ਆ ਤੇ ਮੇਰੀ ਵੀ ਮਦਦ ਕੀਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ਰਾਮਨਗਰ ਕਲੋਨੀ ਦੀਆਂ। ਮਰਾਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਜਾਤ ਨਾਲ, ਜਿਹੜੇ ਕਿ ਅਮੀਰਜ਼ਾਦੇ ਵੀ ਇਹਨਾਂ ਨੂੰ ਕਿਹਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰਾਂ ਵਿੱਚ ਜਾ ਕੇ ਵਧਾਈਆਂ ਮੰਗਦੇ ਨੇ, ਖੁਸ਼ੀਆਂ ਸਾਂਝੀ ਕਰਦੇ ਨੇ। ਕਿਸੇ ਘਰ ਪੁੱਤਰ ਹੁੰਦਾ, ਕਿਸੇ ਘਰ ਵਿਆਹ ਹੁੰਦਾ ਤੇ ਹਰ ਥਾਂ ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ। ਪਰ ਅੱਜ ਜੋ ਆਪ ਦੀ ਧੀ ਦਾ ਵਿਆਹ ਧਰਿਆ ਤੇ ਤੁਹਾਡੇ ਅਗਾੜੀ ਹੱਥ ਜੋੜ ਰਹੇ, ਤੁਹਾਡੇ ਅਗਾੜੀ ਅਰਜ਼ਾਂ ਕਰ ਰਹੇ ਨੇ ਵੀ ਇਹਨਾਂ ਦੀ ਧੀ ਦਾ ਆਨੰਦ ਕਾਰਜ ਕਰਾਇਆ ਜਾਵੇ, ਕਿਉਂਕਿ ਪਰਿਵਾਰ ਦੇ ਪੱਲੇ ਕੁਛ ਨਹੀਂ। ਮੈਂ ਦੇ ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ ਨੇ, ਬਹੁਤ ਗਰੀਬੀ ਆ ਪਰਿਵਾਰ 'ਚ, ਦੋ ਵਕਤ ਦੀ ਰੋਟੀ ਜਿਹੜੀ ਮਸਾਂ ਬਣਦੀ ਆ। ਤੇ ਗੱਲਬਾਤ ਵੀ ਕਰਾਂਗੇ ਪ੍ਰਧਾਨ ਜੀ ਨਾਲ। ਪ੍ਰਧਾਨ ਜੀ ਖੜ੍ਹੇ ਹੋ, ਨੰਬਰ ਜ਼ਰੂਰ ਦੱਸ ਦਿਓ ਪਰਿਵਾਰ ਦਾ, ਕਿਸੇ ਤਰ੍ਹਾਂ ਰਾਬਤਾ ਹੋ ਸਕੇ। ਤੇ ਮੈਨੂੰ ਇਸ ਹਾਲਾਤ ਸ਼ੁਰੂ ਤੋਂ ਇਹਨਾਂ ਦੇ, ਤੁਸੀਂ ਤੇ ਲਾਗੇ ਰਹਿੰਦੇ, ਮੈਂ ਕਹਿੰਦਾ ਹਾਲਾਤ ਸ਼ੁਰੂ ਤੋਂ ਇਸ ਤਰ੍ਹਾਂ ਗਰੀਬੀ 'ਚ ਕੱਟ ਰਹੇ ਨੇ?
ਹਾਂਜੀ, ਇਹਨਾਂ ਦੇ ਹਾਲਾਤ ਸ਼ੁਰੂ ਤੋਂ ਹੀ ਵੇਖਦੇ ਹੁੰਦੇ, ਇਦਾਂ ਦੇ ਹਾਲਾਤ ਇਹਨਾਂ ਦੇ ਹੈਗੇ ਆ। ਇਹਨਾਂ ਦੀ ਬੇਟੀ ਦੀ ਮੰਮੀ ਵੀ ਇੰਨੇ ਬਿਮਾਰ ਰਹਿੰਦੇ, ਕਦੀ ਉਹਨਾਂ ਦਾ ਇਲਾਜ ਕਰਾਉਂਦੇ, ਕਦੀ ਇਹਨਾਂ ਦੀ ਮੰਮੀ ਬਿਮਾਰ ਰਹਿੰਦੀ ਆ, ਉਹਨਾਂ ਦਾ ਇਲਾਜ ਕਰਾਉਂਦੇ ਆ। ਤੇ ਮੈਂ ਸੇਵਾ ਸੁਸਾਇਟੀ ਵੱਲੋਂ, ਬਾਬਾ ਲੱਖਾ ਰਾਮੂਵਾਲੀਆ ਕੌਮੀ ਚੇਅਰਮੈਨ ਵੱਲੋਂ, ਸਰਬਜੀਤ ਕੌਰ punjab ਪ੍ਰਧਾਨ, ਤੇ ਮੈਂ ਇਹਨਾਂ ਨੂੰ ਇਹੋ ਹੀ ਬੇਨਤੀ ਕਰਦੀ ਆ ਆਪਣੀ ਸੇਵਾ ਸੁਸਾਇਟੀ ਵਾਲੇ ਬਾਬਾ ਜੀ ਨੂੰ ਕਿ ਇਹ ਬੇਟੀ ਨੂੰ ਆਪਾਂ ਮਦਦ ਦੇ ਕੇ, ਪਿਆਰ ਦੇ ਕੇ, ਇਹਦੇ ਸਿਰ ਤੇ ਹੱਥ ਰੱਖ ਕੇ ਵਧੀਆ ਤਰੀਕੇ ਨਾਲ ਇਹਨਾਂ ਦੇ ਘਰੋਂ ਭਾਰਾ ਲਾਹੀਏ, ਕਿਉਂਕਿ ਗਰੀਬਾਂ ਦੀ ਮਦਦ ਕਰੀਏ ਤੇ ਮਹਾਰਾਜ ਬਹੁਤ ਕੁਝ ਦਿੰਦਾ ਵਾ। ਅਸੀਂ ਇਹ ਨਹੀਂ ਕਹਿੰਦੇ ਅਸੀਂ ਅਮੀਰ ਆ, ਜਿੱਦਾਂ ਦੀਆਂ ਸਾਡੀਆਂ ਧੀਆਂ ਵਾ ਉੱਦਾਂ ਦੀਆਂ ਇਹ ਆ।
ਬਾਬਾ ਜੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਕਰਨ ਵਾਸਤੇ ਕਿਹਾ ਗਿਆ, ਇਹਨਾਂ ਦੀ ਕਿਸ ਤਰ੍ਹਾਂ ਮਦਦ ਕੀਤੀ ਜਾਊਗੀ, ਇਸ ਧੀ ਦਾ ਆਨੰਦ ਕਾਰਜ ਕਰਨਾ ਵਾ, ਕੋਈ ਅਰੇਂਜਮੈਂਟ ਦੱਸਿਆ ਬਾ ਕਿਸ ਤਰ੍ਹਾਂ ਤਿਆਰੀ ਕੀਤੀ ਜਾਣੀ ਹੈ?
ਹਾਂਜੀ, ਕੋਈ ਗੱਲ ਨਹੀਂ, ਮੈਂ ਬਾਬਾ ਜੀ ਨਾਲ ਗੱਲ ਕੀਤੀ ਹੋਈ ਆ, ਉਹਨਾਂ ਨੇ ਕਿਹਾ ਕਿ ਇਹਨਾਂ ਦੀ ਮਦਦ ਕਰਾਂਗੇ, ਅਸੀਂ ਸੇਵਾ ਸੁਸਾਇਟੀ ਵੱਲੋਂ ਮਦਦ ਕਰਾਂਗੇ ਜ਼ਰੂਰ ਇਹਨਾਂ ਦੀ, ਜੋ ਤਿਲ ਫੁੱਲ ਹੋਇਆ ਅਸੀਂ ਜ਼ਰੂਰ ਮਦਦ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹਨਾਂ ਨੇ ਆਪਣਾ ਉਹਨਾਂ ਪਰਿਵਾਰ ਦਾ ਮੋਬਾਈਲ ਨੰਬਰ, ਗੂਗਲ ਪੇ ਨੰਬਰ ਦੱਸ ਦਿੱਤਾ ਵਾ ਅਤੇ ਪਤਾ ਵੀ ਦੱਸਤਾ, ਰਾਮਨਗਰ ਕਲੋਨੀ, amritsar ਮਜੀਠਾ ਰੋਡ ਉੱਤੇ, ਬੜੀ ਬਾਈਪਾਸ ਉੱਤੇ ਬਹੁਤ ਮਸ਼ਹੂਰ ਆ। ਜੇਕਰ ਕਿਸੇ ਨੇ ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰਨੀ ਹੋਵੇ ਤੇ ਸਿੱਧੀ ਆ ਕੇ ਮਦਦ ਕਰ ਸਕਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਧੀ ਦਾ ਆਨੰਦ ਕਾਰਜ ਜ਼ਰੂਰ 28 ਅਪ੍ਰੈਲ ਨੂੰ ਆ ਤੇ ਜਿੰਨੀ ਕੋਈ ਤਿਲ ਫੁੱਲ ਸੇਵਾ ਕਰ ਸਕਦਾ, ਜਿੰਨੀ ਕੋਈ ਦਸਵੰਧ ਕੱਢ ਸਕਦਾ, ਭਾਈ ਵੱਧ ਤੋਂ ਵੱਧ ਮਦਦ ਕਰਿਓ।
ਅਸੀਸਾਂ ਤੁਸੀਂ ਲੈਣੀਆਂ ਵਾ ਇਸ ਪਰਿਵਾਰ ਦੀਆਂ, ਕਿਉਂਕਿ ਲੋਕਾਂ ਦੇ ਘਰਾਂ ਜਾ ਕੇ ਅਸੀਸਾਂ ਦਿੰਦੇ ਨੇ। ਅੱਜ ਹੁਣ ਤੁਹਾਡੀ ਵਾਰੀ ਅਸੀਸਾਂ ਲੈਣ ਦੀ ਇਸ ਪਰਿਵਾਰ ਦੀ। ਜਿੰਨੀ ਕੋ ਮਦਦ ਕਰ ਸਕਦਾ ਤਲ ਦਿਲ ਫੁੱਲ ਜ਼ਰੂਰ ਸੇਵਾ ਕੱਢਿਓ, ਆਪਣੀ ਦਸਵਾਂ ਜ਼ਰੂਰ ਕੱਢਿਓ। ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਕੋਈ ਇੰਨਾ ਦੇਵੇ, ਪਰ ਜਿੰਨਾ ਕੋ ਦੇ ਸਕਦਾ ਵਾ, ਕੋਈ ਸੂਟ ਦੇ ਦੇ, ਕੋਈ ਕਿਸੇ ਕਿਸਮ ਦਾ ਕੋਈ ਰਾਸ਼ਨ ਦਾ ਸਮਾਨ ਛੁੱਟ ਦੇ, ਤਾਂ ਜੋ ਕਿ ਇਸ ਧੀ ਦਾ ਆਨੰਦ ਘਰ ਜਿਹੜਾ ਵਾ ਵਧੀਆ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.